ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੋ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਹਰਿਰਾਏ ਸਾਹਿਬ ਜੀ ਤੱਕ ਕਾਬੁਲ ਦੀ ਸੰਗਤਾਂ ਵੱਲ ਬੜਾ ਧਿਆਨ ਸੀਗਾ। ਗਾਹੇ ਬਗਾਹੇ ਕਾਬੁਲ ਦੀ ਸੰਗਤਾਂ ਨੂੰ ਨਿਵਾਜਦੇ ਰਹੇ ਔਰ ਹਮੇਸ਼ਾ ਕਾਬੁਲ ਦੀ ਸੰਗਤਾਂ ਦਾ ਵੀ ਬੜਾ ਪਿਆਰ ਸਤਿਗੁਰਾਂ ਦੇ ਦਰਬਾਰ ਦੇ ਨਾਲ ਤੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਿਹਾ ਹੈ। ਤਾਂਹੀਓ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਾਬੁਲ ਦੀ ਸੰਗਤਾਂ ਨੂੰ ਨਿਵਾਜਿਆ ਹੈ, ਹੁਕਮਨਾਮਾ ਲਿਖਿਆ ਕਿ ਸਰਬੱਤ ਸੰਗਤ ਕਾਬੁਲ ਗੁਰੂ ਰੱਖੇਗਾ। ਹੁਣ ਤੁਸੀਂ ਭਾਗਾਂ ਵਾਲੇ ਹੋ। ਇਹ ਮੰਜੀ ਸਾਹਿਬ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਭਾਈ ਗੋਂਦਾ ਜੀ ਨੂੰ ਬਖਸ਼ੀ। ਭਾਈ ਗੋਂਦਾ ਜੀ ਕਾਬੁਲ ਅਫਗਾਨਿਸਤਾਨ 'ਚ ਆਏ, ਉੱਥੇ ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ। ਜਦੋਂ ਵੀ ਮੰਜੀ ਸਾਹਿਬ ਰੱਖਦੇ ਸਨ, ਨਾਲ ਭਾਈ ਗੋਂਦਾ ਜੀ ਬੈਠ ਕੇ ਗੁਰਬਾਣੀ ਦਾ ਪ੍ਰਚਾਰ ਕਰਦੇ ਸਨ। ਇੱਕ ਦਿਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਯਾਦ ਵਿੱਚ ਧਿਆਨ ਧਰਿਆ ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਦੇ ਵਿੱਚ ਅਡੋਲ ਬੈਠੇ ਰਹੇ। ਲਾਂਗਰੀ ਸਿੰਘਾਂ ਨੇ ਆ ਕੇ ਬੇਨਤੀ ਕੀਤੀ, "ਪਾਤਸ਼ਾਹ ਆਓ, ਲੰਗਰ ਤਿਆਰ ਹੈ, ਲੰਗਰ ਛਕੋ।" ਪਰ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੀ ਸਮਾਧੀ ਨਹੀਂ ਖੁੱਲ੍ਹੀ। ਕੁਝ ਸਮੇਂ ਬਾਅਦ ਜਦੋਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੀ ਸਮਾਧੀ ਖੁੱਲ੍ਹੀ ਤੇ ਉਸ ਵਕਤ ਸੰਗਤਾਂ ਨੇ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਤੁਹਾਨੂੰ ਬੇਨਤੀ ਕੀਤੀ ਸੀ, ਤੁਸੀਂ ਕਿਉਂ ਅੱਖਾਂ ਨਹੀਂ ਖੋਲ੍ਹੀਆਂ, ਲੰਗਰ ਵਾਸਤੇ ਨਹੀਂ ਆਏ?" ਤੇ ਉਸ ਵਕਤ ਭਾਈ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਕਿਹਾ ਕਿ ਕਾਬੁਲ ਵਿੱਚ ਬੈਠਾ ਭਾਈ ਗੋਂਦਾ ਜੀ, ਉਹਨਾਂ ਨੇ ਮੇਰੇ ਚਰਨਾਂ ਦਾ ਧਿਆਨ ਧਰਿਆ ਹੋਇਆ ਸੀ, ਮੇਰਾ ਹੀਆ ਨਹੀਂ ਸੀ ਕਰਦਾ ਕਿ ਮੈਂ ਅੱਖ ਖੋਲ੍ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਬੰਨ੍ਹਿਆ ਹੋਇਆ ਸੀ। ਇਹ ਮੰਜੀ ਸਾਹਿਬ ਹੈ, ਇਹ ਜੇ ਤੁਸੀਂ ਦੇਖ ਰਹੇ ਹੋ, ਇਹਨੂੰ ਕਹਿੰਦੇ ਨੇ ਲਿਵਾੜ। ਇਹ ਉਸ ਵਕਤ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਸਮੇਂ ਦੀ ਬਣੀ ਹੋਈ ਹੈ। ਇਹਦੇ ਥੱਲੇ ਲੱਕੜੀ ਹੈ। ਇਹ ਜਿਹੜੀ ਤੁਸੀਂ ਦੇਖ ਰਹੇ ਹੋ ਉੱਪਰ ਚਾਂਦੀ, ਇਹ ਕਾਬੁਲ ਦੀ ਸੰਗਤਾਂ ਨੇ ਆਪਣੀ ਦਸਾਂ ਨੌਵਾਂ ਦੀ ਕਮਾਈ ਦੇ ਨਾਲ ਮੰਜੀ ਸਾਹਿਬ ਦੇ ਉੱਪਰ ਚਾਂਦੀ ਲਗਾਈ। ਭਾਵੇਂ ਇੱਥੇ ਸਾਡੇ ਕੋਲ ਸੋਨਾ ਲਗਾਉਣ ਵਾਸਤੇ ਵੀ ਪਰਿਵਾਰ ਆਏ ਸਨ, ਪਰ ਅਸੀਂ ਮਨਾ ਕਰਤਾ ਹੈ, ਉਹਦਾ ਕੁਝ ਰੀਜ਼ਨ ਹੋਵੇਗਾ। ਚਲੋ ਖੈਰ।